ਆ ਮਾਵੇ ਗੁਰੂ ਕੀ ਬਤੇ ਨਾਲ ਸੰਗਤ ਜੀ ਥੋੜਾ ਦੇਣਾ ਨਹੀਂ ਦੇ ਸਕਦੇ ਨਿਰਮੀ ਸਖਿਆ ਦੇ ਤੁਸੀਂ ਕੱਲ ਕੋਲ ਦਿੱਤੀ ਮੇਰੀ ਨੇ ਪੱਤੇ ਪੱਤਰ ਦੇ ਕੋਲ ਦਿੱਤੀ ਸਾਡੀ ਰਿਹਾਈ ਵਾਸਤੇ ਇੱਕ ਮਹੀਨੇ ਤੋਂ ਉੱਤੇ ਰੇਲਵੇ ਟਰੈਕ ਸਭੂ ਆ ਜਾਮ ਰੱਖਿਆ ਨੇ ਮਾਮਾ ਨੇ ਮੇਰੀਆਂ ਪੈਣਾ ਦੇ ਥੋੜਾ ਦੇਣਾ ਨਹੀਂ ਦੇ ਸਕਦੇ ਸਾਨੂੰ ਲੋਕ ਕਹਿੰਦੇ ਹੁੰਦੇ ਸੀਗੇ ਕਿ ਜੇ ਥੋੜੇ ਦੇ ਵਸ ਪੈਣਾ ਨਾ ਕਿਸੇ ਦੇ ਨਾਲ ਨਹੀਂ ਥਰਨਾ ਸੋਦੀ ਸਾਰਿਆਂ ਨੂੰ ਝੂਠਾ ਸਾਬਿਤ ਕਰਤਾ ਠੀਕ ਠੋ ਕੇ ਸਾਡੇ ਨਾਲ ਖੜੇ ਹੋ ਅਸੀਂ ਇੱਕ ਗੱਲ ਕਹਿੰਦੇ ਸੀ ਕਿ ਕੋਈ ਨਾਲ ਖੜੇ ਨਾ ਖੜੇ ਪਰ ਵਾਹਿਗੁਰੂ ਨੇ ਤਾਂ ਨਾਲ ਖੜਨਾ ਆ ਸਾਡੇ ਤੇ ਵਾਹਿਗੁਰੂ ਸੰਗਤ ਦੇ ਰੂਪ ਸਾਡੇ ਨਾਲ ਖੜਿਆ ਅਸੀਂ ਥੋੜਾ ਦੇਣਾ ਨਹੀਂ ਦੇ ਸਕਦੇ ਇਹ ਜਿੰਦ ਜਿੱਤੇ ਕਿਸਾਨੀ ਦੇ ਲੇਖ ਲੱਜੋ ਵੀ ਪਾਸ ਦੇ ਲੇਖ ਲੱਜੋਗੇ ਉਦੋਂ ਥੋੜਾ ਦੇਣਾ ਦੇਵਾਂਗੇ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਆ ਜੀ ਕਿ ਕਹਿਣਾ ਚੋਣਿਆ ਸਮੇ ਬੀਬੀ ਜੋ ਦੀ ਸਰਕਾਰ ਨੂੰ ਜਾਨਮ ਸਰਕਾਰ ਨੂੰ ਤੇ ਜਾਨਮ ਪ੍ਰਸ਼ਾਸਨ ਨੂੰ ਸਭ ਕੁਝ ਕਰਕੇ ਦੇਖ ਰਿਹਾ ਤੁਸੀਂ ਸਾਡੇ ਚਾਰ ਸੁਪਰਾਸ ਮੁੰਡੇ ਸਾਡੇ ਫੱਟੜ ਕਰਕੇ ਦੇਖ ਲਏ ਸਰਕਾਰ ਨੂੰ ਸ਼ਹੀਦ ਕਰਕੇ ਦੇਖ ਲਿਆ ਸਾਡੇ ਦੇ ਤਸੱਫ ਕਰਕੇ ਦੇਖ ਲਈ ਸਾਨੂੰ ਜੇੜਾ ਚਕਾ ਕੇ ਦੇਖ ਲਿਆ ਫੇਰ ਸਾਨੂੰ ਡਰਾ ਲਿਆ ਜਾਂ ਸਾਨੂੰ ਚਕਾ ਲਿਆ ਅਸੀਂ ਕਾਰਨਾਰੇ ਨਹੀਂ ਹੈਗੇ ਅਸੀਂ ਝੁਕਣ ਵਾਲੇ ਨਹੀਂ ਹੈਗੇ ਅਸੀਂ ਪਿੱਛੇ ਹਟਣ ਵਾਲੇ ਨਹੀਂ ਹੈਗੇ ਅਸੀਂ ਇਹ ਆਪਣੇ ਹੱਕ ਸੱਚ ਦੀ ਲੜਾਈ ਨੂੰ ਲੜਦੇ ਰਹਾਂਗੇ ਗੱਲ ਨਸਲਾ ਤੇ ਆਈ ਹੋਈ ਆ ਬੋਲੇ ਇਨਸਾਨ ਹੈ ਅੱਜ ਸਾਡੇ ਬੱਚੇ ਬਾਹਰ ਜਾਣ ਨੂੰ ਕੋਈ ਕੈਨੇਡਾ ਨੂੰ ਕੋਈ ਅਮਰੀਕੇ ਨੂੰ ਉਧਰ ਪਸਾਰ ਕੀ ਜਾਂਦੇ ਨੇ ਕਿਉਂ ਕਰੀ ਜਾਂਦੇ ਨੇ ਸਾਡਾ ਕੀਤਾ ਮਜ਼ਬੂਤ ਨਹੀਂ ਹੈਗਾ ਜੇ ਸਾਡੀ ਖੇਤੀ ਮਜ਼ਬੂਤ ਹੋਵੇ ਸਾਡੇ ਕੋਲ ਮੈਸੂਰ ਗਰੰਟੀ ਤਨੋਂ ਹੋਵੇ ਸਾਡੇ ਬੱਚੇ ਇੱਥੇ ਕੀਤੀਆਂ ਕਰਨ ਆਪਣੀਆਂ ਮਾਮਲ ਤੋਂ ਦੂਰ ਨਾ ਹੋਣ ਤੇ ਸਾਡੇ ਤਾਂ ਗੱਲ ਨਸਲਾਂ ਦੇ ਬਣੀ ਹੋਈ ਆ ਲੋਕ ਕਹਿ ਦਿੰਦੇ ਨੇ ਇੱਥੇ ਵੀ ਹਾਂ ਸਾਨੂੰ ਘੰਟਾ ਫालतੂ ਲੱਗ ਰਹੀ ਹੈ ਨਾ ਵੀ ਰਾਸਤੇ ਜਾ ਪਏ ਨੇ ਵੀ ਤੁਹਾਨੂੰ ਦੇ ਇੱਕ ਘੰਟਾ ਫालतੂ ਲੱਗਦਾ ਸਾਡੇ ਤਾਂ ਨਸਲਾਂ ਤੇ ਗੱਲ ਆਈ ਹੋਈ ਆ ਤੇ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਸਾਡਾ ਸਾਰ ਦੋ ਹੀ ਲੜਾਈ ਦੇ ਅੰਦਰ ਸਾਰ ਸੰਗਤੀ ਬਾਬੇ ਨਾਨਕ ਨੇ ਸਾਨੂੰ ਦੋ ਚੀਜ਼ਾਂ ਸੱਚੀ ਸੁੱਚੀਆ ਦਿੱਤੀ ਹੈ ਕਿ ਸਾਨੂੰ ਸਾਡਾ ਧਰਮ ਸੱਚਾ ਸੁੱਚਾ ਦਿੱਤਾ ਤੇ ਦੁੱਧ ਦੀ ਆਪਣੀ ਖੇਤੀ ਆਪਣੀ ਕੀਰਤ ਸੱਚੀ ਸੁੱਚੀ ਦਿੱਤੀ ਤੇ ਇਹਨਾਂ ਦੀ ਵਾਕੀ ਕਰਨਾ ਸਾਡਾ ਫਰਜ ਆ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ ਤੇ ਸਾਡਾ ਫਰਜ ਆ ਉਹਨਾਂ ਦੀ ਸੋਜ ਤੇ ਪੈਰਾ ਦੇਣਾ ਤੇ ਇਸ ਪਿੱਛੇ ਜੇ ਸਾਨੂੰ ਆਪਣੀ ਜਿੰਦ ਜਾਨ ਵੀ ਕਿਉਂ ਨਹੀਂ ਲਾਣੀ ਪੈਗੀ ਨਾ ਪਰ ਪਿੱਛੇ ਨਹੀਂ ਹਟਾਂਗੇ ਐਮ ਐਸ ਪੀ ਦਾ ਗਰੰਟੀ ਕਾਨੂੰਨ ਲੈਣਾ ਆ ਤੇ ਕਿਸਾਨਾਂ ਦੀ ਕਰਜ਼ਾ ਮੁਕਤੀ ਕਰਾਣੀ ਆ ਇਸ ਲੜਾਈ ਪਿੱਛੇ ਇਕੱਲੇ ਪੰਜਾਬ ਤੇ ਹਰਿਆਣੇ ਦੇ ਕਿਸਾਨਾਂ ਦਾ ਫਾਇਦਾ ਨਹੀਂ ਹੋਣਾ ਸਾਰੇ ਦੇਸ਼ ਦੇ ਕਿਸਾਨਾਂ ਦਾ ਫਾਇਦਾ ਹੋਣਾ ਜੇ ਤੁਹਾਨੂੰ ਐਮ ਐਸ ਪੀ ਗਰੰਟੀ ਨੂੰ ਹੋਂਦ ਬਣਦਾ ਇਗਲਾਸਤ ਗੱਲ ਕਹਿਣਾ ਚਾਹੁੰਨੇ ਆ ਆਪਣੇ ਨੋਜਵਾਨਾਂ ਨੂੰ ਆਪਣੀਆਂ ਤੈਨਾਂ ਨੂੰ ਇਹ ਗੱਲ ਕਹਿਣਾ ਚਾਹੁੰਨੇ ਆ ਪਾਪਾ ਜੀ ਪੰਥ ਨਾਲ ਜੁੜੋ ਗ੍ਰੰਥ ਨਾਲ ਜੁੜੋ ਬਾਣੀ ਨਾਲ ਜੁੜੋ ਜਦੋਂ ਬਾਣੀ ਦੇ ਨਿੱਤ ਨੇਮੀ ਹੋਵਗੇ ਨਾ ਉਦੋਂ ਲਰਨ ਦਾ ਪਲ ਮਿਲਦਾ ਆ ਪੜੋ ਇਤਿਹਾਸ ਆਪਣੇ ਗੁਰੂਆਂ ਬਾਰੇ ਪੜੋ ਕਿਹਾ ਕਿਵੇਂ ਸਾਡੇ ਗੁਰੂਆਂ ਨੇ ਰਾਜ ਲੈ ਕੇ ਆਇਆ ਸੀਗਾ ਕਿਵੇਂ ਸਾਡੇ ਗੁਰੂਆਂ ਨੇ ਆਪਣੇ ਹੱਕ ਸੱਚ ਬਿਤੇ ਇੰਨੀਆਂ ਵੱਡੀਆਂ-ਵੱਡੀਆਂ ਤਸੱਦਦਾ ਝੱਲੀਆਂ ਆਰੇ ਨਰ ਚਰਾਈਗੇ ਚਰਕਰੀਆ ਤੇ ਚੜੇ ਬੰਦ ਬੰਦ ਕਟਾਏ ਗਏ ਬਾਬਾ ਪੰਤਾ ਸਿੰਘ 72 ਦੇ ਬੱਚੇ ਦਾ ਕਾਲ ਜਿਹਨਾਂ ਦੇ ਮੂੰਹ ਤੇ ਪਾਏ ਗਿਆ ਸਾਡੇਦਰ ਤਸੱਦਦੀ ਕੀ ਹੋਈ ਆ ਉਹਨਾਂ ਦੇ ਨੋਹਾ ਵਰਗੀ ਵੀ ਨਹੀਂ ਹੋਈ ਨੋਹਾ ਤੇ ਕਿਤੇ ਨਿੱਕੀ ਹੋ ਤੇ ਵਰਗੀ ਤਸੱਦਦੀ ਨਹੀਂ ਹੋਈ ਤੇ ਸਾਡੇ ਕੋਲ ਦਾ ਐਨ ਐਨ ਸਾਡੇ ਸੂਰਮੇ ਜਿਹਨਾਂ ਨੂੰ ਸਾਨੂੰ ਜੱਜ ਵੀ ਮਿਲਦੇ ਰਹੇ ਠੀਕ ਹੈ ਅਸੀਂ ਅੱਜ ਮਾਡਰਨ ਹੋ ਗਏ ਮੋਡਰਨ ਹੋਣਾ ਪੈਂਦਾ ਹੈ ਟਾਈਮ ਨਾਲ ਮੋਡਰਨ ਵੀ ਹੋਣਾ ਪੈਂਦਾ ਹੈ ਫਿਰ ਜੋ ਸਕੂਲ ਵਾਹਿਗੁਰੂ ਨਾਲ ਜੁੜ ਕੇ ਮਿਲਦਾ ਨਾ ਉਹ ਕੀਤੇ ਨਹੀਂ ਮਿਲਦਾ ਜੋ ਸੀਮਨ ਦੇ ਸਕੂਲ ਮਿਲੂਗਾ ਉਹ ਕੀਤੇ ਨਹੀਂ ਮਿਲਦਾ ਤੇ ਅਸੀਂ ਆਏ ਇਸ ਵਾਸਤੇ ਆ ਪਿਆ ਪਾ ਸੱਚਖੰਡ ਤੇ ਜਾਈਏ ਤੇ ਸਾਨੂੰ ਇਤਿਹਾਸ ਪੜ੍ਹਨੇ ਆ ਪੜ੍ਹਨੇ ਕਿਉਂਕਿ ਸਰਕਾਰਾਂ ਦਾ ਜ਼ੋਰ ਲੱਗਿਆ ਹੋਇਆ ਪੰਜੂ ਵੀ ਖਤਮ ਕਰਨ ਨੂੰ ਤੇ ਆਪਣੀ ਖੇਤੀ ਨੂੰ ਵੀ ਖਤਮ ਕਰ ਲਓ ਪੜਨਾ ਅਸੀਂ ਮਹਾਰਾਜ ਰਣਜੀਤ ਸਿੰਘ ਬਾਰੇ ਪੜਨਾ ਅਸੀਂ ਬੱਬਾ ਬੰਦਾ ਸਿੰਘ ਬਹਾਦਰ ਪੜਨਾ ਅਸੀਂ ਅਕਾਲੀ ਫੁੱਲਾ ਸਿੰਘ ਬਾਰੇ ਪੜਨਾ ਸੀ ਹਰੀ ਸਿੰਘ ਮੈਨੂੰ ਬਾਰੇ ਤੇ ਆਪਣੇ ਭੈਣ ਨੂੰ ਬੇਨਤੀ ਕਰਦਿਆਂ ਵੀ ਪੜੋ ਮਾਤਾ ਸਿਰਕੋਰ ਬਾਰੇ ਪੜੋ ਮਾਤਾ ਗੂਜਰੀ ਬਾਰੇ ਪੜੋ ਮਾਤਾ ਮਾਈ ਭਾਗੋ ਬਾਰੇ ਪੜੋ ਕਣੀ ਆ ਰਾਣੀ ਬਾਰੇ ਜਿੰਦਾ ਬਾਰੇ ਪੜੋ ਵੀ ਜਿੰਨਾ ਤੋਂ ਸਾਨੂੰ ਮੋਟੀਵੇਸ਼ਨ ਮਿਲਦੀ ਹੈ ਮੋਟੀਵੇਸ਼ਨ ਮਿਲਦੀ ਹੈ ਸਾਨੂੰ ਸਾਡੀ ਭੈਣ ਨੇ ਜਦੋਂ ਕੰਗਣਾਂ ਨਾਲ ਉਹ ਤੇ ਮੂੰਹ ਤੇ ਥੱਪਣ ਮਾਇਆ 에ਰਪੋਰਟ ਦੇ ਉੱਤੇ ਕਰਿੰਦਰਪੁਰ ਸਾਡੀ ਭੈਣ ਨੇ ਸਾਨੂੰ ਉਹਨਾਂ ਤੋਂ ਮੋਟੀਵੇਸ਼ਨ ਲੈਣੀ ਚਾਹੀਦੀ ਆ ਅੱਛੀ ਆਪਣੀ ਜੜਾ ਨਾਲ ਜੁੜ ਕੇ ਰਹਾਂਗੇ ਕਿ ਆਸ ਨਾਲ ਜੁੜ ਕੇ ਰਹਾਂਗੇ ਆਪਣੇ ਹੱਕ ਸੱਚ ਦੀ ਲੜਾਈ ਲੜਾਂਗੇ ਤੇ ਹੱਕ ਸੱਚ ਦੀ ਲੜਾਈ ਸਾਡੇ ਗੁਰੂਆਂ ਨੇ ਕਿਹਾ ਵੀ ਹਾਂ ਆਪਾਂ ਹੱਕ ਸੱਚ ਦੇ ਪਿੱਛੇ ਬਸ ਹੀਟ ਵੀ ਹੁਣਾਇਆ ਕਿਉਂਕਿ ਸਾਡੇ ਪਹਿਲਾਂ ਵੀ ਗੁਰੂ ਸੀਧ ਹੁੰਦੇ ਹਾਏ ਆ ਇਸ ਸਾਰਿਆਂ ਨੇ ਆਪਣੀ ਨੱਕ ਸੱਚ ਵਿੱਚ ਇਕੱਠਾ ਕਰਕੇ ਜਨੜਾਏ ਨੂੰ ਜਿੱਤਣਾ ਆਇਆ ਹੈ ਟਾਈਮ ਤੇ ਕੰਪਨੀ ਪ੍ਰੀ ਕੋਡ ਦੇ ਆਰਡਰ ਵੀ ਹੋਣੇ ਹੈ ਬੈਰੀਕੇਡ ਵੀ ਪੁੱਲਣਗੇ ਤੇ ਸਰਕਾਰਾਂ ਨੂੰ ਕਹਿਣਾ ਚਾਹੁੰਦੇ ਆ ਕਿ ਇਹਦਾ ਹੱਲ ਕਰਿਆ ਜਾਵੇ ਗੱਲਬਾਤ ਨਾਲ ਨਹੀਂ ਕਰਨਗੇ ਫਿਰ ਦਿੱਲੀ ਕੂਚ ਕਰਾਂਗੇ ਪਰ ਹੁਣ ਦੀ ਵਾਰ ਮੋਦੀ ਸੋਚ ਰੇਸ ਮਾਰ ਕੇ ਕਿ 5 ਸਾਲ ਬਾਅਦ ਤੇ ਆਵਾਂਗੇ ਅੱਤਗੜਾ ਤੇਰੇ ਪਾਪ ਦਾ ਕੜਾ ਫੁੱਟ ਗਿਆ ਅੱਤਗੜਾ ਤੇਰਾ ਫੋੜ ਕੇ ਰੱਖ ਜਮਾ ਰਹਾ ਦਬਾ ਕਰਕੇ ਹਮੇਂ ਇੱਕ ਦਿਨ ਬਾਅਦ ਲੈ ਚਣਾ ਬੇੰਦਰ ਤੇ ਸਾਡਾ ਹੱਲ ਨਿਕਲ ਜਾਵੇ ਕੋਈ ਵਾਕਾ ਕਟਾ ਕਾ ਬੋਲ ਲਿਆ ਮੇ ਆਵੇ ਕਿਸੇ ਵੀ ਸਾਧਨੀ ਕਲਾਸ ਬੋਲਿਆ ਗਿਆ ਹੋਵੇ ਨਾ ਸਮਝੇ ਬੱਚਾ ਸੋਚ ਕੇ ਮਾਫ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ